ਕਹਿੰਦਾ ਮੈਂ ਤਾਂ ਆਪਣੇ ਖਾਬਾਂ ਨੂੰ ਖੰਭ ਜੇ ਲਾਉਂਦਾ ਸੀ, ਤੂੰ ਤਾਂ ਮੇਰੇ ਪਰਾਂ ਨੂੰ ਜੜਾਂ ਤੋਂ ਵੱਢਿਆ ਏ।
ਹਾਏ ਓਏ।
ਇਹ ਤੇ ਅੱਗੇ ਪਿੱਛੇ ਨੂੰ ਕੋਈ ਰਾਹ ਨਹੀਂ ਸੀ ਜਾਂਦਾ, ਤੂੰ ਜਿਹੜੀ ਦਲੀਤ ਤੇ ਮੈਨੂੰ ਛੱਡਿਆ ਏ।
ਹਾਏ ਓਏ।
ਕਿੰਨ ਕੰਮਾਂ ਤੇ ਨਸ਼ੇੜੀ ਪੁੱਤ ਤੁਹਾਡੇ ਘਰਾਂ ਜੰਮ ਗਿਆ, ਸਾਰੇ ਲੋਕਾਂ ਨੇ ਮੇਰੇ ਬਾਪੂ ਨੂੰ ਇਹੀ ਕਹਿਣਾ ਏ।
ਹਾਏ।
ਜਿਹੜੇ ਹਿਸਾਬ ਨਾਲ ਤੂੰ ਹਾਲ ਕਰਕੇ ਗਈ ਐ, ਮੈਨੂੰ ਲੱਗਦਾ ਏ ਚਿੱਟੀ ਚਾਦਰ ਥੱਲੇ ਮੂੰਹ ਲੁਕਾਉਣਾ ਪੈਣਾ ਏ।
ਹਾਏ ਓਏ।
ਸਾਰੇ ਦੁੱਖਾਂ ਨੂੰ ਇੱਕ ਵਿੱਚ ਨੱਪ ਕੇ ਮੈਨੂੰ ਪੱਥਰ ਵਾਂਗੂ ਅੱਖ 'ਚ ਪਾਣੀ ਲੁਕਾਉਣਾ ਪੈਂਦਾ ਏ।
ਹਾਏ।
ਬੇਬੇ ਮੇਰੀ ਨਿੱਕੀ ਜਿਹੀ ਗੱਲ ਦੀ ਟੈਨਸ਼ਨ ਲੈ ਜਾਂਦੀ ਐ, ਇਸੇ ਲਈ ਉਹਨੂੰ ਹੱਸ ਕੇ ਦਿਖਾਉਣਾ ਪੈਂਦਾ ਏ।
ਹਾਏ ਰੱਬਾ ਮੇਰਿਆ।
ਮੈਂ ਤਾਂ ਮੇਰੀ ਬੇਬੇ ਦੀਆਂ ਦੁਆਵਾਂ ਕਰਕੇ ਬਚਿਆ ਲੱਗਦਾ ਏ, ਨੀ ਮੌਤ ਤਾਂ ਮੈਨੂੰ ਕਿਹੜੇ ਵੇਲੇ ਦੀ ਖੜੀ ਉਡੀਕਦੀ ਐ।
ਹਾਏ ਓਏ। ਹਾਏ ਓਏ।
ਚੱਲ ਕੋਈ ਨਾ, ਤੂੰ ਨਹੀਂ ਆਈ ਜ਼ਿੰਦਗੀ 'ਚ, ਹੁਣ ਤੇਰੇ ਦੁੱਖਾਂ ਨਾਲ ਸਰ ਜਾਣਾ ਏ।
ਹਾਏ ਓਏ।
ਲੋਕਾਂ ਕੋਲ ਕਹਿੰਦੀ ਫਿਰਦੀ ਐ, ਉਹਨੇ ਤਾਂ ਹੁਣ ਮਰ ਜਾਣਾ ਏ।
ਹਾਏ ਓਏ।
ਇਸ਼ਕ ਵਿੱਚ ਆ ਕੁਝ ਹੋ ਜਾਂਦਾ, ਮੈਂ ਸੁਣਿਆ ਸੀ, ਮੈਂ ਪੜ੍ਹਿਆ ਸੀ। ਓਏ ਕੀ ਕਰੀਏ, ਹੋ ਗਿਆ ਏ, ਮੈਂ ਕਰਿਆ ਨਹੀਂ।